ਮੀਤ, ਜਿੱਦਣ ਤੈਨੂੰ ਮੈਂ ਸੂਟ ਸੀਨੇ ਦੇਣ ਨਹੀਂ ਆਈ, ਉਦੋਂ ਨਾ ਮਨੀ ਕਿਸੇ ਕੁੜੀ ਨਾਲ ਗੱਲਬਾਤ ਕਰਨ ਡਿਆ ਸੀ, ਮੈਨੂੰ ਨਾ ਚੰਗਾ ਨਹੀਂ ਲੱਗਾ।
ਹਾਂਜੀ।
ਮੈਂ ਤੇ ਤੇਰਾ ਨਾ ਧਿਆਨ ਰੱਖਣਾ ਚਾਹੁੰਦੀ ਆ, ਤੂੰ ਮੈਨੂੰ ਚੰਗੀ ਬੜੀ ਲੱਗਦੀ ਆ। ਮੈਂ ਕਿਹਾ ਤੇਰਾ ਘਰ ਬਰਬਾਦ ਨਾ ਹੋ ਜੇ, ਤੂੰ ਵੀ ਥੋੜਾ ਬਹੁਤਾ ਚੇਤੰਨ ਰੱਖਿਆ ਕਰ, ਧਿਆਨ ਰੱਖਿਆ ਕਰ।
ਦੀਦੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਤੁਸੀਂ ਮੇਰੀ ਫਿਕਰ ਕਰਦੇ ਹੋ, ਵੱਡੀਆਂ ਭੈਣਾਂ ਵਾਂਗਰਾਂ, ਜਠਾਣੀ ਨਹੀਂ ਬਣਦੇ, ਠੀਕ ਆ। ਪਰ ਤੁਹਾਨੂੰ ਦੱਸਾਂ, ਜਦੋਂ ਬਾਹਰ ਜੋਬ ਕਰਦੇ ਹੋਈਏ ਨਾ, ਉੱਥੇ ਕੁੜੀਆਂ ਵੀ ਬਹਿਣਾ, ਮੁੰਡਿਆਂ ਵੀ ਬਹਿਣਾ, ਹਨਾ, ਤੇ ਗੱਲਬਾਤ ਫਿਰ ਸਾਰਿਆਂ ਨਾਲ ਹੁੰਦੀ ਰਹਿੰਦੀ ਆ। ਸੌ ਕੰਮ ਦੇ ਫੋਨ ਆਉਂਦੇ ਆ।
ਹਾਏ, ਫੋਨ ਤੇ ਆਉਂਦੇ ਆ, ਮੈਂ ਮੰਨਦੀ ਆ, ਪਰ ਵੀਡੀਓ ਕਾਲ ਨਹੀਂ ਕੋਈ ਕਰਦਾ। ਆਹਮੋ ਸਾਹਮਣੇ ਬਹਿ ਕੇ ਗੱਲਾਂ ਕੌਣ ਕਰਦਾ ਈ ਓ? ਫੋਨ ਆਉਂਦੇ ਵੀ ਆ, ਜਾਂਦੇ ਵੀ ਆ, ਕੰਮ ਕਰਦੇ ਹੁੰਦੇ, ਮੈਨੂੰ ਪਤਾ ਵਾ, ਮੈਂ ਕਿਤੇ ਨਿਆਣੀ ਨਹੀਂ ਹੈਗੀ। ਪਰ ਤੂੰ ਇਹ ਗੱਲ ਨੂੰ ਲਾਈਟਲੀ ਲੈਣ ਡਈ ਆ, ਮੁੜ ਕੇ ਤੇਰੇ ਵਰਗੀਆਂ ਪਛਤਾਉਂਦੀਆਂ ਹੁੰਦੀਆਂ। ਹੁਣੇ ਹੁਣੇ ਇਹਦੀਆਂ ਰਕਾਬਾਂ ਕੱਸ ਲਾ, ਨਹੀਂ ਤੇ ਮੁੜ ਕੇ ਮੱਥੇ ਨੂੰ ਹੱਥ ਦੇ ਮਾਰਨ ਦੇ ਸਿਵਾ ਹੋਰ ਕੁਛ ਨਹੀਂ ਤੈਨੂੰ ਮਿਲਣਾ।
ਉਹ ਗੱਲਾਂ ਸਾਰੀਆਂ ਦੀਦੀ ਠੀਕ ਆ, ਵੀਡੀਓ ਕਾਲ ਵੀ ਠੀਕ ਆ, ਕਿਸੇ ਵੇਲੇ ਕੋਈ ਕੰਮ ਹੀ ਇਹੋ ਜਿਹੇ ਹੁੰਦੇ ਆ। ਹੁਣ ਜਿੱਦਾਂ ਦੇ ਉਹ ਆਏ ਆ, ਵੇਖ, ਸਾਰਾ ਕੰਮ ਹੀ ਫੋਨ ਤੇ ਕਰਦੇ ਆ, ਕਦੀ ਕੁਛ ਉਹਨਾਂ ਨੂੰ ਦੱਸਦੇ ਆ, ਕਦੀ ਕੁਛ ਦੱਸਦੇ ਆ, ਅਗਲੇ ਫੋਨ ਕਰਦੇ ਆ, ਕੁਛ ਵਿਖਾਉਣ ਵਾਲਾ ਕੰਮ ਹੋਏਗਾ, ਵੀਡੀਓ ਕਾਲ ਤੇ ਵਿਖਾਉਂਦੇ ਹੋਣਗੇ। ਦੂਜੀ ਇਹ ਗੱਲ ਸੁਣੋ ਕਿ ਇਹ ਤੇ ਮੈਨੂੰ ਪੱਕਾ ਵਿਸ਼ਵਾਸ ਆ, ਮੇਰੇ ਨਾਲ ਕਦੀ ਇਹੋ ਜਿਹਾ ਕੁਛ ਕਰ ਹੀ ਨਹੀਂ ਸਕਦੇ। ਦੀਦੀ, ਵਿਸ਼ਵਾਸ ਵੀ ਤਾਂ ਕੋਈ ਚੀਜ਼ ਹੁੰਦਾ ਨਾ।
ਅਸੀਂ ਤੇ ਅੰਨੇ ਹੋ ਕੇ ਵਿਸ਼ਵਾਸ ਕਰ ਲੈਨੇ ਆ, ਪਰ ਬੰਦਾ ਅੰਨਾ ਹੋ ਕੇ ਪਿਆਰ ਕਰੇ ਨਾ, ਫੇਰ ਗੱਲ ਬਣਦੀ ਆ। ਪਰ ਧਿਆਨ ਕੇ ਬਾਹਰ ਹੋ ਵੱਲ ਹੋਵੇ ਤਾਂ ਗੱਲ ਨਹੀਂ ਉਹ ਬਣਦੀ। ਗੁਰਮੀਤ, ਮੰਨ ਚਾਹੇ ਨਾ ਮੰਨ, ਕੋਈ ਦਾਲ 'ਚ ਹੈਗਾ ਕੁਛ ਕਾਲਾ।
ਨਹੀਂ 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 ਦੀਦੀ, ਮੈਨੂੰ ਇਹ ਬੜੀ ਖੁਸ਼ੀ ਹੋਈ ਤੁਸੀਂ ਮੇਰੀ ਫਿਕਰ ਕਰਦੇ ਹੋ, ਪਰ ਦੀਦੀ ਇਹ ਵੀ ਕਿੱਦਾਂ ਵੇਖਣਾ ਕਿ ਇੰਨਾ ਧੋਖਾ ਨਹੀਂ ਮੇਰੇ ਨਾਲ ਕਰ ਸਕਦਾ ਮਨੀ, ਜੋ ਮਰਜ਼ੀ ਹੋ ਜੇ, ਇਹ ਇਹ ਹੱਦ ਤੱਕ ਨਹੀਂ ਹੋ ਜਾ ਸਕਦਾ। ਤੁਸੀਂ ਟੈਨਸ਼ਨ ਨਾ ਲਓ, ਕੋਈ ਵੀ ਗੱਲ ਕਿਸੇ ਵੀ ਤਰੀਕੇ ਦੀ ਮੈਨੂੰ ਲੱਗੇ ਨਾ, ਮੈਂ ਵੀ ਤੁਹਾਡੇ ਨਾਲ ਸ਼ੇਅਰ ਕਰ ਸਕਦੀ ਹਾਂ, ਪਰ ਨਹੀਂ, ਇਹ ਨਹੀਂ ਮੈਂ ਕਹਿ ਸਕਦੀ ਵੀ ਜਾਂ ਉਹ ਕੋਈ ਗੱਲ ਕਰ ਸਕਦਾ ਇਹੋ ਜਿਹੀ।
ਚੱਲ ਭੈਣਾ, ਨਹੀਂ ਮੰਨਦੀ ਤੇ ਨਾ ਮੰਨ, ਅੰਨਾ ਵਿਸ਼ਵਾਸ ਕਰੀ ਜਾਨੀ ਐ ਤੇ ਕਰੀ ਜਾ। ਮੈਂ ਤਾਂ ਤੈਨੂੰ ਇਹੋ ਦੱਸਣ ਆਈ ਸੀ, ਉਦੋਂ ਦਾ ਮੇਰੇ ਕੋਲ ਬਰਦਾਸ਼ਤ ਹੀ ਨਹੀਂ ਹੋਣ ਡਿਆ।
ਨਹੀਂ ਦੀਦੀ, ਵਧੀਆ ਕੀਤਾ ਤੁਸੀਂ ਦੱਸਿਆ। ਉਹ ਫੋਨ ਉਹਨਾਂ ਦੇ ਆਫਿਸ ਚੋਂ ਹੀ ਆਉਂਦੇ, ਟੈਨਸ਼ਨ ਨਾ ਲਓ ਤੁਸੀਂ।
ਚੱਲ ਠੀਕ ਆ।
ਹਾਏ, ਬਲਜੀਤ ਦੀਦੀ ਤੇ ਮੈਨੂੰ ਟੈਨਸ਼ਨ ਹੀ ਪਾ ਗਈ ਆ। ਪਰ ਮਨੀ ਮੈਂ ਇਦਾਂ ਥੋੜਾ ਕਰ ਸਕਦਾ ਵਾ, ਪਰ ਗੱਲ ਵੀ ਸੋਚਣ ਵਾਲੀ ਆ। ਧਿਆਨ ਤੇ ਵਾਕਿਆ ਨਹੀਂ ਘਰ 'ਚ ਦਿੰਦੇ, ਨਾ ਮੁੰਡੇ ਨੂੰ ਵੇਂਹਦੇ ਆ, ਨਾ ਮੈਨੂੰ ਵੇਂਹਦੇ ਆ, ਨਾ ਮੰਮੀ ਲਾਗੇ ਬਹਿੰਦੇ, ਕੋਈ ਗੱਲਬਾਤ ਕਰਦੇ ਆ। ਉਤਰਾ ਨਾ ਕਾਦੀਆਂ ਦਾ ਰਸਤਾ ਵੀ ਕਿੰਨਾ ਕੀ ਆ ਕਿਤੇ, ਪੰਦਰਾਂ ਕੁ ਮਿੰਟ ਜਾਣ ਤੇ ਪੰਦਰਾਂ ਕੁ ਆਉਣ, ਅੱਧਾ ਘੰਟਾ ਲਾ ਲਾ, ਪੰਦਰਾਂ ਮਿੰਟ ਉੱਥੇ ਲੱਗ ਗਏ ਰੋਟੀ ਫੜਾਉਂਦਿਆਂ। ਹਾਏ, ਇੰਨਾ ਹੀ ਟਾਈਮ ਲੱਗ ਜਾਣਾ ਸੀ। ਮੈਂ ਨੀ ਘੰਟਾ ਲੱਗ ਗਿਆ, ਅੱਧਾ ਘੰਟਾ ਲਾ ਉੱਥੇ, ਚੱਲ ਡੇਢ ਲਾ ਲਓ, ਡੇਢ ਘੰਟਾ ਹੀ ਲੱਗ ਗਿਆ ਸਹੀ। ਇਹਨਾਂ ਨੂੰ ਤੇ ਹੋ ਗਏ ਚਾਰ ਪੰਜ ਘੰਟੇ ਗਿਆਂ ਨੂੰ। ਚੱਲ ਮੈਂ ਵੀ ਦਿਮਾਗ ਤੇ ਐਵੇਂ ਬੋਝ ਪਾਈ ਜਾਂਦੀ ਆ, ਮੈਂ ਫੋਨ ਲਾਉਣੀ ਭਲਾ ਕਿੱਥੇ ਰਹਿ ਗਏ।
ਚਲੋ ਜੀ, ਕੇਕ ਵੀ ਕੱਟ ਲਿਆ ਤੇ ਕੌਫੀ ਵੀ ਪੀ ਲਈ। ਮੇਰੀ ਗੱਲ ਸੁਣੋ, ਕੋਈ ਸੈਲਫੀ ਤੇ ਲਈ ਨਹੀਂ ਹੈ?
ਉਹ ਯਾਰ ਵਾਕਈ ਗੱਲ ਸਹੀ ਆ।
ਵਧੀਆ ਜੀ ਲਿਓ ਹੁਣ ਸੈਲਫੀ।
ਸਮਾਈਲ। ਉਹ ਲੈ ਯਾਰ, ਫੋਨ ਆਉਂਦੇ ਪਿਆ ਵਿੱਚ ਹੀ ਮੈਨੂੰ।
ਤੇ ਫਿਰ ਕੀ ਹੋਇਆ, ਫੋਨ ਹੀ ਆਇਆ ਆ।
ਫੋਨ ਆਉਂਦੇ ਆ ਨਾ, ਤਾਂ ਹੀ ਕਰਕੇ ਬਸ ਸਵੇਰ ਦਾ ਨਿਕਲਿਆ ਘਰੋਂ।
ਤੁਸੀਂ ਕਾਹਤੋਂ ਡਰਨ ਲੱਗ ਪਏ ਹੋ?
ਉਹ ਡਰਨ ਥੋੜਾ ਦਿਆ, ਘਰੇ ਤੇ ਜਾਣਾ ਹੀ ਪੈਣਾ। ਚੰਗਾ ਫਿਰ ਮੈਂ ਚੱਲਾਂ ਯਾਰ ਹੁਣ ਫਿਰ ਮੈਂ।
ਲੈ ਹੱਦ ਹੋ ਗਈ ਆ, ਮੈਂ ਦੋ ਸੌ ਕਿਲੋਮੀਟਰ ਤੋਂ ਇੱਥੇ ਆ ਗਈ ਆ, ਤੁਹਾਡੇ ਕੋਲ ਹੁਣ ਵੇਟ ਨਹੀਂ ਹੁੰਦੀ ਹੈਗੀ, ਬੰਦਾ ਬਹਿ ਤੇ ਜਾਏ।
ਤੇਰੇ ਲਾਗੇ
ਸਰਪ੍ਰਾਈਜ਼ ਪਲਾਨ ਕਰਨ ਦਾ ਕੀ ਫਾਇਦਾ ਜੇ ਤੁਸੀਂ ਬਹਿਣਾ ਹੀ ਨਹੀਂ ਲਾਗੇ ਮੇਰੇ ਦੇ।
ਤੇ ਮੈਂ ਸਵੇਰ ਦਾ ਤੇਰੇ ਲਾਗੇ ਬੈਠਾ ਵਾਂ, ਕੋ ਕੋ ਦੇ ਆਪਾਂ ਦੋਵੇਂ ਸੈਲੀਬ੍ਰੇਟ ਕਰਨੇ ਆ, ਅਰਮਾਨ ਨਾਲ ਬੈਠੇ ਕੇਕ ਕੱਟ ਲਿਆ ਆਪਾਂ, ਕੌਫੀ ਪੀ ਲਈ ਹੈ ਨਾ, ਖਾਧਾ ਪੀਤਾ ਹੈ, ਅਰਮਾਨ ਨਾਲ ਬੈਠੇ ਇੰਜੋਏ ਕਰਨੇ ਆ। ਹੁਣ ਘਰੇ ਜਾਣਾ ਚਾਹੀਦਾ ਯਾਰ, ਹੁਣ ਸਵੇਰ ਦਾ ਵੀ ਉਡੀਕਣ ਦੀ ਹੁਣ ਮੈਨੂੰ ਉਹ ਵੀ ਘਰੇ।
ਉੱਦਾਂ ਕਹਿੰਦੇ ਮੈਨੂੰ ਡਰ ਨਹੀਂ ਲੱਗਦਾ, ਹੁਣ ਵੇਖੋ ਕਿੱਦਾਂ ਡਰਦੇ ਫਿਰਦੇ ਆ।
ਉਹ ਡਰ ਨਹੀਂ ਹੈਗਾ, ਚੱਲ ਗੁੱਸਾ ਨਾ ਕਰ ਤੂੰ ਐਵੇਂ। ਮੂੰਹ ਵੇਖ ਕਿੱਦਾਂ
ਗੁੱਸਾ ਨਾ ਕਰਾਂ ਤੇ ਹੋਰ ਕੀ ਕਰਾਂ? ਮੈਂ ਲੇਟ ਆਈ ਨਾ ਤੇ ਤੁਸੀਂ ਕਿੰਨਾ ਬੋਲੇ ਸੀ, ਹੁਣ ਆਪਣੇ ਵੱਲ ਵੇਖੋ ਕਿੱਦਾਂ ਭੱਜਣ ਦੀ ਪੈ ਗਈ ਤੁਹਾਨੂੰ।
ਮੂੰਹ ਵੇਖ ਕਿੱਦਾਂ ਫੁਲਾ ਲੈਂਦੀ ਆ, ਐਵੇਂ ਗੁੱਸਾ ਨਾ ਕਰ। ਚੱਲ ਕੋਈ ਗੱਲ ਨਹੀਂ ਆ, ਨਹੀਂ ਜਾਂਦਾ। ਤੇ ਮੇਰਾ ਇੰਨਾ ਸਰਪ੍ਰਾਈਜ਼ ਕੀਤਾ ਦਾ ਪਲਾਨ ਕੀਤਾ ਕੀ ਫਾਇਦਾ ਜੇ ਜੇ ਤੂੰ ਏਦਾਂ ਹੀ ਮੂੰਹ ਫੁਲਾਉਣਾ ਤੇ। ਚੱਲ ਹੱਸ ਕੇ ਦਿਖਾ ਮੈਨੂੰ, ਸਮਾਈਲ ਦੇ ਮਾੜਾ ਜਿਹਾ। ਹਾਂ ਹੁਣ ਵੇਖਿਆ, ਏਦਾਂ ਰਿਹਾ ਕਰ ਥੋੜਾ ਜਿਹਾ, ਤੇਰੇ ਕਰਕੇ ਤੈਨੂੰ ਪਤਾ ਸਾਈ ਜਿੰਨਾ ਮੈਂ।
ਤੇ ਫਿਰ ਤੁਸੀਂ ਉਧਰ ਨੂੰ ਨਾ ਭੱਜਿਆ ਕਰੋ, ਅੱਗੇ ਵੀ ਤੁਸੀਂ ਹੋ ਗਿਆ ਕਿੰਨੇ ਦਿਨ ਤੇ ਉੱਥੇ ਜਾ ਕੇ ਬੈਠੇ ਹੋ।
ਉਹ ਕਮੜੀਏ, ਛੇ ਛੇ ਮਹੀਨੇ ਤੇਰੇ ਕੋਲ ਰਹਿਣਾ ਮੈਂ, ਤੈਨੂੰ ਪਤਾ ਤਾਂ ਹੈਗਾ ਉਹਦੇ ਕੋਲ ਮਹਾ ਮਹਾ ਤੇ ਆਉਣਾ ਵਾ, ਉਹਨੇ ਫਿਰ ਥੋੜਾ ਚਿਰ ਕਰਨਾ ਹੀ ਹੁੰਦਾ ਵਾ।
ਇੱਕ ਤੇ ਇਹ ਨਹੀਂ ਜਾਣ ਖਾਣੋਂ ਹਟਦੀ, ਇਹਨੂੰ ਬਲੌਕ 'ਚ ਹੀ ਪਾ ਦਿਓ।
ਗੁਰਮੀਤ ਕੀ ਕਰਨ ਡਈ ਆ?
ਮੰਮੀ ਮੈਂ ਸਿਆਲ 'ਚ ਚਣਿਆਂ ਦੀ ਲੋੜ ਤੇ ਪੈਂਦੀ ਨਹੀਂ ਧਰਨ ਦੀ, ਤੇ ਸਵੇਰ ਦੇ ਧੁੱਪੇ ਪਾਏ ਸੀ ਤੇ ਮੈਂ ਹੁਣ ਇਹਨਾਂ ਨੂੰ ਡੱਬੇ 'ਚ ਪਾ ਕੇ ਰੱਖ ਦਵਾਂ।
ਲੱਗੇ ਲੁੱਗੇ ਤੇ ਨਹੀਂ ਚੰਗੀ ਤਰ੍ਹਾਂ ਵੇਖ ਲੈਣੇ?
ਨਹੀਂ ਨਹੀਂ, ਤਾਂ ਹੀ ਤੇ ਮੈਂ ਧੁੱਪ ਲਵਾਤੀ ਆ।
ਹੂੰ। ਅੱਛਾ, ਚੰਗੇ ਆ ਨਾ?
ਹਾਂਜੀ। ਹਾਂ ਮੰਮੀ, ਬਿਲਕੁਲ ਸਾਫ਼ ਨੇ।
ਸਵੇਰ ਦਾ ਮਨੀ ਨੀ ਦੱਸਣ ਡਿਆ ਕਿਤੇ ਗਿਆ ਵਾ, ਕਿੱਥੇ ਗਿਆ ਵਾ?
ਮੰਮੀ ਉਹ ਗਏ ਸੀ, ਸ਼ੇਰੇ ਦਾ ਕੋਈ ਦੋਸਤ ਠੀਕ ਨਹੀਂ, ਐਕਸੀਡੈਂਟ ਖਰੇ ਉਹਦਾ ਹੋ ਗਿਆ ਈ, ਕੀ ਹੋਇਆ ਈ ਉਹ।
ਅੱਛਾ।
ਉਹ ਐਡਮਿਟ ਆ ਹਸਪੀਟਲ ਤੇ ਸ਼ੇਰਾ ਗਿਆ ਰੋਟੀ ਦੇਣ ਤੇ ਇਹਨਾਂ ਨੂੰ ਕਹਿੰਦੇ ਸੀ ਨਾਲ ਚੱਲ, ਤੇ ਫਿਰ ਇਹ ਵੀ ਨਾਲ ਚੱਲ ਗਏ ਆ।
ਹਾਏ, ਤੇ ਸਵੇਰ ਦਾ ਗਿਆ ਜੇ ਬੌੜਿਆ ਹੀ ਨਹੀਂ, ਚੱਲ ਆ ਜਾਂਦਾ, ਹੁਣ ਫੋਨ ਕਰਨਾ ਸੀ।
ਕੀਤਾ ਵਾ ਫੋਨ ਮੰਮੀ, ਫੋਨ ਉਹਨਾਂ ਨੇ ਮੇਰਾ ਚੁੱਕਿਆ ਨਹੀਂ, ਸ਼ਾਇਦ ਆਉਂਦੇ ਹੋਣ।
ਕਿੰਨਾ ਕੁ ਚਿਰ ਹੋਇਆ ਤੈਨੂੰ ਫੋਨ ਕੀਤੇ ਨੂੰ?
ਫੋਨ ਕੀਤੇ ਨੂੰ ਤੇ ਮੰਮੀ ਕਾਫੀ ਚਿਰ ਹੋ ਗਿਆ ਮੈਨੂੰ, ਘੰਟਾ ਡੇਢ ਘੰਟਾ ਹੀ ਹੋ ਗਿਆ।
ਹਾਂ ਤੇ ਫਿਰ ਆ ਜਾਣਾ ਚਾਹੀਦਾ ਸੀ।
ਸ਼ਾਇਦ ਮੰਮੀ ਉੱਥੋਂ ਕਿਸੇ ਹੋਰ ਕੰਮ ਯਾਦ ਆ ਗਿਆ ਹੋਵੇ ਕਿ ਹੋਰ ਕੰਮ ਚੱਲ ਗਏ ਹੋਣ।
ਹੋਰ ਉਹਨੂੰ ਕਾਹਦਾ ਕੰਮ ਵਾ? ਕੰਮ ਦੱਸ ਕੇ ਹੀ ਜਾਣਾ ਸੀ ਉਹਨੇ।
ਆਹੋ, ਇਹ ਤੇ ਦੱਸ ਕੇ ਹੀ ਗਏ ਕਿ ਮੈਂ ਉੱਧਰ ਸ਼ੇਰੇ ਨਾਲ ਚੱਲਿਆ ਵਾਂ।
ਤੇ ਨਹੀਂ ਤੇ ਮੈਂ ਫੋਨ ਕਰਾਂ ਆਪਣੇ ਫੋਨ ਤੋਂ?
ਵੇਖ ਲਓ ਤੁਸੀਂ, ਲਾ ਲਓ। ਚੁੱਕਿਆ ਨਹੀਂ, ਮੈਂ ਤੇ ਆਖਿਆ ਆਉਂਦੇ ਹੋਣੇ ਤਾਂ ਨਹੀਂ ਚੁੱਕਿਆ।
ਪਤਾ ਨੀ ਕਿੱਥੇ ਫੋਨ। ਪਤਾ ਨੀ, ਚੱਲ ਮੈਂ ਲਾ ਕੇ ਵੇਖਦੀ, ਪਤਾ ਨੀ ਆ ਹੀ ਪਿਆ ਫੋਨ।
ਹਾਂ, ਇੱਥੇ ਹੀ ਪਿਆ, ਉਦੋਂ ਦਾ ਤੁਸੀਂ ਇੱਥੇ ਹੀ ਰੱਖਿਆ। ਮੈਂ ਕਿਹਾ ਫਤਿਹ ਫੜ ਨਾ ਲਵੇ, ਤਾਂ ਹੀ ਕਰਕੇ ਮੈਂ ਰੱਖ ਦਿੰਨੀ ਤਾਂ।
ਆਹੋ ਪਤਾ ਅੱਗੇ ਖਰਾਬ ਕਰੀ ਜਾਂਦਾ ਵਾ।
ਗੁੱਸੇ ਨਾ ਹੋਇਆ ਕਰ ਤੂੰ, ਐਵੇਂ ਨਾ ਮੂੰਹ ਬਣਾ ਲੈਣੀ ਗੁੱਸੇ ਵਾਲਾ ਫਿਰ ਨਾ। ਮੰਮੀ ਦਾ ਫੋਨ ਆ ਗਿਆ ਈ ਹੁਣ, ਹੁਣ ਤੇ ਜਾਣਾ ਹੀ ਪੈਣਾ ਵਾ। ਤੂੰ ਵੀ ਮੇਰੀ ਗੱਲ ਸੁਣ, ਹੁਣ
ਇੱਕ ਤਾਂ ਤੁਹਾਡੇ ਘਰ ਦੇ ਨੀ ਮਗਰੋਂ ਪਿੱਛਾ ਛੱਡਦੇ, ਕਦੀ ਨਾਲ ਦੀ ਤੁਹਾਡੀ ਕਰੀ ਜਾਂਦੀ, ਕਦੀ ਮਾਤਾ ਕਰੀ ਜਾਂਦੀ, ਕੀ ਕਰਾਂ?
ਮਾਤਾ ਨੇ ਕਰਨਾ ਤੇ ਹੈਗਾ ਹੀ ਆ ਫੋਨ, ਤੈਨੂੰ ਪਤਾ ਫਿਕਰ ਕਰਦੇ ਆ ਘਰ ਦੇ ਤਾਂ ਕਰਕੇ।
ਤੁਸੀਂ ਕੋਈ ਨਿਆਣੇ ਹੋ ਜਿਹੜੀ ਤੁਹਾਡੀ ਫਿਕਰ ਕਰਨੀ ਆ?
ਉਹ ਯਾਰ ਛੇ ਮਹੀਨੇ ਬਾਅਦ ਤੇ ਘਰੇ ਆਇਆ ਤੇ ਉਹਨਾਂ ਨੇ ਮੈਨੂੰ ਘਰੇ ਨੀ ਦੇਖਣਾ, ਵੇਖਣਾ ਨੀ ਵੀ ਚੱਲ ਘਰੇ ਆਇਆ ਮੁੰਡਾ ਤੇ ਚੱਲ ਚਾਰ ਦਿਨ ਸਾਡੇ ਨਾਲ ਰਹਿ ਜੇ।
ਵੈਸੇ ਨਾ ਤੁਹਾਨੂੰ ਵੀ ਜ਼ਿਆਦਾ ਘਰ ਦੀ ਖੇਚੀ ਹੈ, ਮੇਰੇ ਲਾਗੇ ਬਹਿਣ ਦਾ ਨੀ ਤੁਹਾਨੂੰ ਹੈਗਾ।
ਐਵੇਂ ਗੁੱਸੇ ਨਾ ਹੋਇਆ ਕਰ, ਮੇਰੀ ਗੱਲ ਸੁਣ, ਤੂੰ ਏਦਾਂ ਕਰ, ਹੁਣ ਤੂੰ ਰੂਮ ਤੇ ਜਾ ਤੇ ਐਵੇਂ ਨਾ ਮਾਹੌਲ ਬੜਾ ਖਰਾਬ ਜਿਹਾ ਆਇਆ ਤੇ ਹਨੇਰਾ ਪਿਆ ਵਾ, ਤੂੰ ਚੁੱਪ ਕਰਕੇ ਰੂਮ ਤੇ ਜਾ ਹੁਣ ਤੇ ਮੈਂ ਵੀ ਨਿਕਲਾਂ ਫਿਰ ਟਾਈਮ ਸਿਰ ਹੁਣ। ਨਾਲੇ ਮੇਰੀ ਹੂੰ।
ਮੇਰੀ ਸੁਣ ਲਓ ਗੱਲ, ਮੈਨੂੰ ਰਾਤ ਨਾ ਗੱਲ ਕਰਨੀ ਚਾਹੀਦੀ ਜੇ। ਜੇ ਤੁਸੀਂ ਨਾ ਨਾ ਫੋਨ ਫਾਨ ਕੀਤਾ ਤੇ ਇਹ ਨਾ ਹੋਏ ਕਿ ਫੋਨ ਬੰਦ ਕਰਕੇ ਬਹਿ ਜਾਓ, ਫਿਰ ਵੇਖ ਲਿਓ ਮੈਂ ਗੱਲ ਵੀ ਨਹੀਂ ਜੇ ਕਰਨੀ ਬਾਅਦ ਚ।
ਉਹ ਨਹੀਂ ਬਾਬਾ, ਨਾ ਗੁੱਸੇ ਨਾ ਹੋਇਆ ਕਰ, ਮੈਂ ਕਰ ਲੂੰਗਾ ਤੈਨੂੰ ਰਾਤ ਨੂੰ।
ਤੁਸੀਂ ਬਾਅਦ ਚੋਂ ਆਨੇ ਬਹਾਨੇ ਬੜੇ ਮਾਰਦੇ ਹੋ।
ਪੱਕਾ ਪੱਕਾ ਸੌ ਟੱਕਾ ਪੱਕਾ, ਠੀਕ ਹੈ ਨਾ, ਪ੍ਰੋਮਿਸ।
ਠੀਕ।
ਐਵੇਂ ਗੁੱਸੇ ਨਾ ਹੋਇਆ ਕਰ, ਹੁਣ ਸਮਾਈਲ ਦੇ, ਮੈਂ ਤੈਨੂੰ ਇੱਕ ਨਾ ਗਿਫਟ ਦਵਾਂ ਵਧੀਆ ਜਿਹਾ ਸੋਹਣਾ ਜਿਹਾ ਗਿਫਟ ਆ ਵੀ ਤੇਰੇ ਵਾਸਤੇ ਲੈ ਕੇ ਆਇਆ ਮੈਂ।
Wow, thank you.
ਹਾਂ, ਹੁਣ ਇੱਥੇ ਨਹੀਂ ਖੋਲਣਾ,
ਹਾਂ,
ਘਰੇ ਜਾ ਕੇ ਖੋਲਣਾ ਵਾ, ਇਹ ਸਰਪ੍ਰਾਈਜ਼ ਵਾ ਕੋ ਤੇਰੇ ਵਾਸਤੇ, ਠੀਕ ਹੈ ਨਾ?
ਅੱਛਾ, ਵੈਸੇ ਹੈ ਕੀ ਇਹ?
ਹਾਂ, ਇੱਥੇ ਨਹੀਂ ਖੋਲਣਾ ਘਰੇ। ਇਹ ਤੇ ਮੈਂ ਸਰਪ੍ਰਾਈਜ਼ ਵਾ ਨਾ, ਫਿਰ ਦੱਸਣਾ ਥੋੜਾ ਮੈਂ ਕੀ ਲਿਆਂਦਾ ਵਾ ਤੇਰੇ ਵਾਸਤੇ। ਜੇ ਦੱਸਤਾ ਤੇ ਫਿਰ ਸਰਪ੍ਰਾਈਜ਼ ਕਾਹਦਾ ਰਹਿ ਗਿਆ? ਅੱਗੇ ਨਹੀਂ ਦੱਸਿਆ ਨਾ ਤੈਨੂੰ, ਤੈਨੂੰ ਉਮੀਦ ਹੈਗੀ ਮੈਂ ਕੇਕ ਲੈ ਕੇ ਆਉਂਗਾ ਤੇ ਨਾ ਇੰਨਾ ਵਧੀਆ ਬਰਥਡੇ ਤੇਰਾ ਮਨਾਉਂਗਾ?
ਹਾਂ,
ਸਰਪ੍ਰਾਈਜ਼ ਹੀ ਨਾ ਸਾਰਾ ਚੀਜ਼ਾਂ, ਤੇ ਹੁਣ ਇਹ ਵੀ ਸਰਪ੍ਰਾਈਜ਼ ਵਾ, ਠੀਕ ਹੈ ਨਾ?
ਠੀਕ ਹੈ,
ਚਲੋ ਫਿਰ ਠੀਕ ਹੈ, ਨਿਕਲੀ ਆਪਾਂ ਹੈ ਨਾ।
ਚਲੋ ਠੀਕ ਆ।
ਜਾਣ ਨੂੰ ਦਿਲ ਤੇ ਨਹੀਂ ਕਰਦਾ ਮੇਰਾ ਵੀ ਤੇ ਨਾ ਤੇਰਾ ਹੀ, ਮੈਨੂੰ ਪਤਾ ਵਾ ਪੱਕਾ।
ਦਿਲ ਤੇ ਨਹੀਂ ਕਰਦਾ ਪਰ ਜਾਣਾ ਵੀ ਤੇ ਪੈਣਾ ਹੀ ਆ।
ਆਹੋ, ਇਹ ਤੇ ਹੈਗਾ ਹੀ ਆ, ਫਿਰ ਜਾਣਾ ਤੇ ਪੈਣਾ ਹੀ ਹੈ, ਕੀ ਕਰਾਇਆ ਫਿਰ ਮੈਂ।
ਚਲੋ ਠੀਕ ਆ, ਫਿਰ ਚੱਲੀਏ।
ਹਾਂ ਚੱਲ ਠੀਕ ਹੈ ਫਿਰ, ਹੈਂ।
ਹਾਂਜੀ,
ਹਾਂ ਚੱਲ ਮੈਂ ਆਉਣਾ, ਕੋਈ ਨਹੀਂ, ਬਿੱਲ ਪੇ ਕਰਕੇ। ਚੰਗਾ, ਓਕੇ ਬਾਏ।
ਓਕੇ, ਬਾਏ।
ਹਾਏ ਰੱਬਾ, ਇੰਨੀ ਭੁੱਖ ਲੱਗੀ ਆ, ਇਹ ਵੀ ਬੰਦੇ ਦੀ ਗੱਲ ਕਰ ਤੂੰ। ਰੋਟੀ ਵੀ ਤਿਆਰ ਕਰਕੇ ਰੱਖੀ ਆ ਮੈਂ। ਸ਼ੁਕਰ ਆ ਕਿਤੇ ਇਹ ਵੀ ਆ ਗਏ।
ਓਏ,
ਆਓ ਵੇਖ ਲਓ, ਆਓ ਵੀ ਆ ਗਿਆ ਜੇ,
ਉਹ ਕੀ ਆ ਗਿਆ? ਕਿਹੜਾ ਭੂਤ ਆ ਗਿਆ ਇਹ ਵੇਲੇ?
ਮਣੀ ਆਇਆ ਵਾ।
ਸੱਚੀ ਨਾ ਓਦਾਂ ਤੁਹਾਡੇ ਵਾਲੀ ਵੀ ਹੱਦ ਹੀ ਹੋਈ ਪਈ ਆ।
ਤੇ ਕੀ ਹੋ ਗਿਆ ਹੁਣ?
ਤੈਨੂੰ ਫਿਕਰ ਹੈਗੀ ਆ? ਸਵੇਰੇ ਰੋਟੀ ਤੁਸੀਂ ਬਣੀ ਛੱਡ ਕੇ ਗਏ ਆ, ਹੈਂ? ਹੁਣ ਵੀ ਮੈਂ ਕਦੋਂ ਦੀ ਉਡੀਕਣ ਡਈ ਆ ਵੀ ਤੁਸੀਂ ਆਓ ਤੇ ਰੋਟੀ ਖਾਈਏ, ਤੁਸੀਂ ਆਓ ਤੇ ਰੋਟੀ ਖਾਈਏ। ਤੈਨੂੰ ਮੇਰੀ ਫਿਕਰ ਹੈਗੀ ਵੀ ਹੈ ਆ?
ਤੇ ਫਿਕਰ ਤੇ ਹੈਗੀ ਆ, ਉਹ ਅਗਲਾ ਬੰਦਾ ਮਰਨ ਦਿਆ ਉੱਥੇ, ਦੱਸ ਭਲਾ ਉਹਨੂੰ ਛੱਡ ਕੇ ਤੇ ਮੈਂ ਦਬਾ ਦਬ ਘਰ ਨੂੰ ਭੱਜ ਜਾਵਾਂ?
ਬੰਦਾ ਮਰਨ ਡਿਆ, ਆਪਣੀ ਫੈਮਿਲੀ ਦਾ ਤੁਹਾਨੂੰ ਕੋਈ ਪਰਵਾਹ ਹੀ ਨਹੀਂ ਹੈਗੀ।
ਤੇ ਫੈਮਿਲੀ ਮੇਰੀ ਇੱਥੇ ਹੀ ਆ, ਫੈਮਿਲੀ ਕਿਤੇ ਚੱਲ ਚੱਲੀ ਆ?
ਤੁਸੀਂ ਕਦੇ ਸੋਚਿਆ ਹੈ ਵੀ ਸਾਡੇ ਨਾਲ ਵੀ ਇੰਜੋਏ ਕਰਨਾ ਵਾ?
ਤੇ ਮੈਂ ਇੰਜੋਏ ਕਰਨ ਗਿਆ ਸੀ ਉੱਥੇ? ਮੈਂ ਹਸਪੀਟਲ 'ਚ ਗਿਆ ਸੀ, ਇਹ ਸੋਚ ਪਹਿਲਾਂ।
ਮੈਨੂੰ
ਅਸੀਂ ਰੋਟੀ ਦੇਣ ਗਏ, ਅਗਲਾ ਬੰਦਾ ਉੱਥੇ ਬੁਰੇ ਹਾਲ ਸੀ, ਉਹਨੂੰ ਫਿਰ ਗਾੜੀ ਦੀ ਗਾੜੀ ਘਰ ਰੈਫਰ ਕਰਨ ਪਏ, ਟਾਈਮ ਲੱਗ ਗਿਆ ਉੱਥੇ।
ਨਹੀਂ ਰੈਫਰ ਕਰਨ ਲੱਗ ਗਏ। ਮੇਰੀ ਗੱਲ ਤੇ ਸੁਣੋ ਤੁਸੀਂ, ਵੀ ਤੁਸੀਂ ਉੱਥੇ ਕੀ ਕਰਨਾ ਸੀ? ਤੁਸੀਂ ਉੱਥੋਂ ਦੇ ਕਾਗਜ਼ ਬਣਾ ਬਣਾ ਕੇ ਉਹਨੂੰ ਘੱਲਣਾ ਸੀਗਾ।
ਉਹ ਯਾਰ ਬੰਦੇ ਨੂੰ ਲਾ ਕੇ ਖਲੋਣਾ ਪੈਂਦਾ ਵਾ। ਹੁਣ ਉਹ ਯਾਰ ਸ਼ੇਰਾ ਖਲੋਤਾ ਸੀ ਤੇ ਲਾ ਕੇ ਮੈਨੂੰ ਵੀ ਖਲੋਣਾ ਪਿਆ, ਹੁਣ ਮੈਨੂੰ ਛੱਡ ਕੇ ਆ ਜਾਂਦਾ।
ਮੇਰੀ ਗੱਲ ਸੁਣੋ, ਤੁਹਾਨੂੰ ਇਸ ਚੀਜ਼ ਦੀ ਖਬਰ ਹੈਗੀ ਹੈ, ਸਾਰੇ ਟੱਬਰ ਨੇ ਰੋਟੀ ਖਾ ਲਈ, ਉਹਨਾਂ ਦਾਦੀ ਪੋਤੇ ਨੇ ਖਾ ਕੇ ਆਰਾਮ ਨਾਲ ਰਜਾਈਆਂ 'ਚ ਬੈਠੇ ਨੇ, ਤੇ ਤੁਹਾਨੂੰ ਮੈਂ ਉਦੋਂ ਦੀ ਤੁਹਾਨੂੰ ਉਡੀਕਣ ਡਈ, ਚੱਲ ਆਉਂਦੇ ਤੇ ਦੋਨੇ ਜਣੇ ਰੋਟੀ ਖਾਂਦੇ ਆ।
ਤੇ ਤੂੰ ਵੀ ਖਾ ਲੈਣੀ ਆ ਕਿ ਤੂੰ ਮੇਰੇ ਦੰਦਾਂ ਨਾਲ ਖਾਣੀ ਆ?
ਬੜੀ ਸੋਹਣੀ ਗੱਲ ਆ, ਮੈਂ ਤੁਹਾਡੀ ਫਿਕਰ ਕਰਾਂ ਤੇ ਤੁਸੀਂ ਆਹ ਜਵਾਬ ਦਿਓ ਗਾੜੀਆਂ ਮੈਨੂੰ।
ਚੱਲ ਕੋਈ ਨਹੀਂ, ਹੁਣ ਲੈ ਆ, ਹੁਣ ਲੈ ਆ, ਹੁਣ ਖਾ ਲੈਨੇ ਆ, ਹੁਣ ਲੈ ਆ, ਹੁਣ ਖਾ ਲੈਨੇ ਆ।
ਮਣੀ ਤੈਨੂੰ ਹੋ
ਕਾਹਤੋਂ ਲੜਦੀ ਆ ਦੱਸ ਮੈਨੂੰ ਪਹਿਲਾਂ?
ਉਹ ਗੱਲਾਂ ਮੈਂ ਤੁਹਾਡੀਆਂ ਸਾਰੀਆਂ ਹੀ ਮੰਨ ਲੈਣੀ ਵੀ ਸਭ ਕੁਝ ਠੀਕ ਆ, ਪਰ ਮੈਨੂੰ ਇੱਕ ਗੱਲ ਦੱਸੋ, ਤੁਸੀਂ ਕੁਝ ਗਲਤ ਤਾਂ ਨਹੀਂ ਕਰਦੇ?
ਹੂੰ ਹੁਣ ਕੀ ਰਹਿ ਗਿਆ ਮਗਰ ਪੁੱਛਣਾ? ਗਲਤ ਨਾ, ਮੈਂ ਕੋਈ ਨਸ਼ਾ ਪੱਤਾ ਨਹੀਂ ਕਰਦਾ, ਮੈਂ ਕੁਝ ਨਹੀਂ ਖਾਂਦਾ ਪੀਂਦਾ। ਉਹ ਤੇ ਮਾੜਾ ਮੋਟਾ ਉਹ ਸ਼ੇਰੇ ਦੇ ਕੰਮ ਹੈਗੇ, ਮੇਰੇ ਨਹੀਂ ਹੈਗੇ ਕੰਮ ਬਿਲਕੁਲ।
ਨਸ਼ੇ ਪੱਤੇ ਦੀ ਗੱਲ ਨਹੀਂ ਗੀ, ਤੁਸੀਂ ਕਿਸੇ ਕੁੜੀ ਨਾਲ ਕੋਈ ਬਾਹਰ ਗੱਲਬਾਤ ਤੇ ਨਹੀਂ ਤੁਹਾਡੀ ਹੈਗੀ?
ਹਾਂ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆ ਤੂੰ? ਤੈਨੂੰ ਕਿੱਥੋਂ ਸ਼ੱਕ ਪੈ ਗਿਆ ਇਹ ਗੱਲਾਂ ਦਾ?
ਸ਼ੱਕ ਵੀ ਨਹੀਂ ਮੈਨੂੰ ਹੈਗਾ, ਪਰ ਫਰਜ਼ ਵੀ ਤੇ ਮੇਰਾ ਪੁੱਛਣ ਦਾ ਹੈਗਾ ਨਾ।
ਤੇ ਫਰਜ਼ ਬਿਲਕੁਲ ਹੈਗਾ, ਫੋਨ ਤੇਰੇ ਕੋਲ ਰਹਿੰਦਾ ਚੌਵੀ ਘੰਟੇ, ਤੈਨੂੰ ਪਤਾ ਤੇਰੇ ਇੱਥੇ ਤੇ ਫੋਨ ਪਿਆ ਰਹਿੰਦਾ, ਮੈਂ ਕਿਹੜਾ ਕੁਝ ਕਰਦਾ ਵਾਂ? ਉਹ ਨਾ ਐਵੇਂ ਸ਼ੱਕ ਕਰ, ਮੇਰੀ ਕਿਤੇ ਕੋਈ ਗੱਲਬਾਤ ਨਹੀਂ ਹੈਗੀ।
ਸੱਚੀ ਗੱਲ ਨਹੀਂ ਗੱਲ ਹੈਗੀ ਕਿਤੇ ਵੀ?
ਉਹ ਨਹੀਂ, ਕੁਝ ਨਹੀਂ ਹੈਗਾ ਯਾਰ।
ਚੱਲ ਫਿਰ ਮੇਰੀ ਸਹੁੰ ਖਾਓ, ਮੇਰੀ ਸਹੁੰ ਖਾ ਕੇ ਦੱਸੋ।
ਉਹ ਲੈ ਤੇਰੀ ਸਹੁੰ ਖਾਣ ਲਾ, ਤੇਰੀ ਸਹੁੰ ਖਾਣ ਲੱਗਾ ਟਾਈਮ ਲੱਗਣਾ। ਮੈਨੂੰ ਦੱਸ ਮੈਨੂੰ ਪਹਿਲਾਂ, ਮੈਂ ਤੈਨੂੰ ਕਹਿਣ ਦਿਆਂ ਵੀ ਨਹੀਂ ਕੋਈ ਗੱਲ ਹੈ, ਤੂੰ ਸਹੁੰ ਜ਼ਰੂਰੀ ਖਵਾਉਣੀ ਮੈਨੂੰ?
ਮੇਰੀ ਸਹੁੰ ਖਾ।
ਸਹੀ ਗੱਲ ਕਸਮ ਨਾ ਯਾਰ, ਕੋਈ ਗੱਲਬਾਤ ਨਹੀਂ ਹੈਗੀ, ਤੇਰੇ ਤੋਂ ਇਲਾਵਾ ਮੇਰੀ ਜ਼ਿੰਦਗੀ 'ਚ ਕੋਈ ਨਹੀਂ ਹੈਗਾ।
ਸੱਚੇ ਦਿਲੋਂ ਹੀ ਸਹੁੰ ਖਾਧੀ ਆ ਨਾ?
ਸੱਚੇ ਦਿਲੋਂ ਹੀ ਕਹਿਣ ਦਿਆਂ, ਮੇਰੀ ਪਹਿਲੀ ਵੀ ਤੂੰ ਤੇ ਆਖਰੀ ਵੀ ਤੂੰ।
ਪਹਿਲੀ ਵੀ ਤੂੰ ਤੇ ਆਖਰੀ ਵੀ ਤੂੰ ਵਿੱਚ ਵਾਲੀ।
ਉਹ ਮਤਲਬ ਨਹੀਂ, ਵਿੱਚ ਵਾਲੀ ਵੀ ਤੂੰ, ਦੂਜੇ ਨੰਬਰ, ਤੀਜੇ ਨੰਬਰ, ਚੌਥੇ ਨੰਬਰ, ਪੰਜਵੇਂ ਨੰਬਰ ਵਾਲੀ ਸਾਰੀਆਂ ਹੀ ਤੂੰ ਬਸ।
ਅੱਛਾ, ਸਾਰਾ ਕੰਮ ਨਿਬੇੜ ਹੀ ਦਿੱਤਾ।
ਤੇ ਸਾਰੀ ਤੂੰ ਆ, ਜਦੋਂ ਮੈਂ ਕਹਿਣ ਦਿਆਂ ਤੈਨੂੰ, ਐਵੇਂ ਏਦਾਂ ਨਾਰਾਜ਼ ਨਾ ਹੋਇਆ ਕਰ ਤੂੰ ਮੇਰੇ ਨਾਲ।
ਅੱਜ ਕੱਲ ਵਾਲੀ ਤੇ ਗੱਲ ਹੈ ਠੀਕ ਸਾਰੀ, ਪਰ ਮੇਰੀ ਗੱਲ ਸੁਣ ਲਓ, ਜੇ ਕੁਝ ਹੋਇਆ ਨਾ, ਨਿਕਲ ਆਈ ਕੋਈ ਗੱਲ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ।
ਕਿਉਂ ਨਾਰਾਜ਼ ਨਹੀਂ ਐ ਮੈਂ, ਤੂੰ ਦੱਸ ਮੈਨੂੰ ਪਹਿਲਾਂ ਕਿ ਤੇਰੇ ਦਿਮਾਗ 'ਚ ਸ਼ੱਕ ਪੈ ਕਿੱਦਾਂ ਗਿਆ?
ਸ਼ੱਕ ਪੈ ਨਹੀਂ ਗਿਆ। ਅੱਜ ਇਹੋ ਜਿਹੇ ਤੁਸੀਂ ਕੰਮ ਕਰਦੇ ਹੋ, ਚੰਗਾ ਭਲਾ ਬੰਦਾ ਸ਼ੱਕ ਕਰੂੰਗਾ।
ਐਵੇਂ ਗੁੱਸੇ ਨਾ ਹੋਇਆ ਕਰ, ਕੋਈ ਗੱਲ ਨਹੀਂ ਆ। ਮੈਂ ਕਿਸੇ ਨੂੰ ਕੋਈ ਨਹੀਂ ਗੱਲ ਕਰਨਾ, ਤੇਰੇ ਡਰ ਦੇ ਖੌਫ ਤੋਂ ਤੇ ਮੈਂ ਕਿਸੇ ਨੂੰ ਸਾਹ ਨਹੀਂ ਲੈਂਦਾ ਕਿਸੇ ਦੇ ਸਾਹਮਣੇ।
ਐਵੇਂ ਹੀ ਆ, ਇਹ ਤੇ ਕਹਿਣ ਦੀਆਂ ਗੱਲਾਂ ਹੀ ਆ ਬਸ।
ਚੱਲ ਜਾ ਰੋਟੀ ਲੈ ਕੇ ਆ, ਭੁੱਖ ਬੜੀ ਲੱਗੀ ਆ।
ਭੁੱਖ ਤੇ ਮੈਨੂੰ ਵੀ ਬੜੀ ਲੱਗੀ ਆ, ਪਰ ਆ ਤੁਹਾਡੀਆਂ ਗੱਲਾਂ ਜੀਆਂ ਮੇਰੀ ਭੁੱਖ ਮਾਰ ਦਿੰਦੀਆਂ ਨੇ। ਤੁਹਾਡਾ ਹੀ ਵੇਟ ਕਰਦੀ ਪਈ ਤੇ ਤੁਸੀਂ ਆਣ ਕੇ ਹੋਰ ਗੁੱਸੇ।
ਮੈਨੂੰ ਪਤਾ ਹੀ, ਮੈਂ ਵੀ ਨੀ ਰੋਟੀ ਖਾਧੀ ਤਾਂ ਹੀ ਦੇ ਕਰਕੇ ਤਾਂ ਹੀ ਦੇ ਕਰਕੇ ਮੈਂ ਵੀ ਰੋਟੀ ਨਹੀਂ ਖਾਧੀ ਉੱਥੇ, ਖਾਧਾ ਨਹੀਂ ਹੈ ਯਾਰ। ਮੈਂ ਕਿਹਾ ਮੈਂ ਕਿਹਾ ਗੁਰਮੀਤ ਘਰੇ ਡੀਕਦੀ ਹੋਣੀ ਆ ਮੈਨੂੰ, ਭੁੱਖੀ ਵਿਚਾਰੀ ਬੈਠੀ ਹੋਣੀ ਆ, ਤੇ ਮੇਰੇ ਕਰਕੇ ਉਹਨੇ ਨਹੀਂ ਕੁਝ ਖਾਧਾ ਤੇ ਮੈਂ ਵੀ ਨਹੀਂ ਕੁਝ ਖਾਣਾ।
ਮੈਨੂੰ ਭੁੱਖ ਲੱਗੀ, ਮੈਂ ਹੁੰਦਿਆਂ ਭੁੱਖ ਦੀ ਗੱਲ ਕੀਤੀ ਆ ਨਾ। ਚੱਲ ਲਿਆਉਣੀ ਰੋਟੀ ਮੈਂ,
ਤੇ ਮੈਨੂੰ ਵੀ ਭੁੱਖ ਲੱਗੀ ਆ ਹੁਣ, ਮੈਨੂੰ ਮੰਗਣ ਦੇ ਰੋਟੀ ਬਾਰ ਬਾਰ ਤੇਰੇ ਕੋ।
ਲਿਆਉਣੀ ਰੋਟੀ ਮੈਂ।
ਆ ਤੇ ਬੜਾ ਕੰਮ ਕਸੂਤਾ ਹੋ ਗਿਆ ਯਾਰ, ਇਹਨੂੰ ਤੇ ਸ਼ੱਕ ਪੈ ਗਿਆ ਹੀ। ਹੁਣ ਮੈਨੂੰ ਲੱਗਦਾ ਵਾ ਕਦਮ ਫੂਕ ਫੂਕ ਕੇ ਰੱਖਣੇ ਪੈਣੇ ਆ, ਦਿਮਾਗ ਲਾਉਣਾ ਪੈਣਾ ਵੀ ਹੁਣ ਕਿਹੜੇ ਤਰੀਕੇ ਨਾਲ ਗੱਲ ਕਰਨੀ ਤੇ ਕਿੱਦਾਂ ਨਹੀਂ ਗੱਲ ਚੱਲਣਾ। ਇੱਕ ਤਾਂ ਉਹਨੇ ਵੀ ਜਾਨ ਖਾਣੀ, ਹੁਣ ਕਹਿਣਾ ਮੈਨੂੰ ਕਹਿਣ ਦੇ ਹੀ ਕਿ ਮੈਂ ਰਾਤ ਨੂੰ ਫੋਨ ਕਰੂੰਗੀ ਤੇ ਮੈਨੂੰ ਕਾਲ ਆਉਣੀ ਚਾਹੀਦੀ ਭਾਵੇਂ ਜੋ ਮਰਜ਼ੀ ਹੋ ਜੇ। ਦਿਮਾਗ ਲਾਉਣਾ ਕੀ ਕਰਦਾ ਹੁਣ।
ਭੂਤ ਆਇਆ ਇਸ ਵੇਲੇ।
ਤੇ ਮਣੀ ਆ ਕੇ ਤੂੰ ਘਰੇ ਹੀ ਆਉਣਾ ਆਪਣੇ।
ਸਵੇਰ ਦਾ ਨਿਕਲਿਆ ਵਾ ਤੇ ਹੁਣ ਆਇਆ ਜਾ ਕੇ।
ਨਹੀਂ ਤੈਨੂੰ ਲੋਕਾਂ ਦੇ ਘਰਾਂ ਦੀਆਂ ਸੂਹਾਂ ਲੈਣ ਦਾ ਚਾਅ ਵਾ?
ਚਾਅ ਨਹੀਂ ਆ, ਉਹਨਾਂ ਦੇ ਘਰ ਦੇ ਧਿਆਨ ਰੱਖਣ ਜਾਂ ਨਾ ਰੱਖਣ, ਮੈਨੂੰ ਪੂਰਾ ਇਹਦਾ ਧਿਆਨ ਰੱਖਣਾ ਪੈਂਦਾ। ਸਵੇਰ ਦਾ ਨਿਕਲਿਆ, ਦਾਲ ਚ ਕਾਲਾ ਕੁਛ ਜ਼ਰੂਰ ਹੈਗਾ ਜੇ, ਇਹਦਾ ਬਾਹਰ ਚੱਕਰ ਚੱਲਦਾ ਜੇ।
ਨਹੀਂ ਤੂੰ ਚੌਂਕੀਦਾਰਾ ਕੀਤਾ ਲੋਕਾਂ ਦਾ, ਆਪਣੇ ਘਰ ਵੱਲ ਝਾਤੀ ਮਾਰਿਆ ਕਰ, ਆ ਗਰੀਬ ਵੱਲ ਵੀ ਝਾਤੀ ਮਾਰ ਲਾ।
ਕੰਮ
ਮੈਂ ਕਦੋਂ ਦੀ ਤੇਰੇ ਕੋਲ ਰੋਟੀ ਮੰਗੀ ਆ? ਤੇਰਾ ਬਸ ਕੰਨ ਤੇ ਅੱਖਾਂ ਤੇਰੀਆਂ ਬਸ ਗਲੀ ਵਾਲੀ ਆ ਕਿ ਮਣੀ ਨੇ ਕਦੋਂ ਆਉਣਾ। ਆ ਗਿਆ ਫਿਰ ਕੀ ਹੋ ਗਿਆ ਹੁਣ? ਹੁਣ ਦੱਸ।
ਪਰ ਬੜੀ ਹੈਰਾਨਗੀ ਵਾਲੀ ਗੱਲ ਵਾ, ਪੱਗ ਤਿੱਖੀ ਬੰਨ ਕੇ ਜਾਂਦਾ, ਕੋਈ ਨਾ ਕੋਈ ਗੱਲ ਤੇ ਹੈਗੀ ਆ ਨਾ। ਮੇਰੀ ਇੱਕ ਗੱਲ ਦਾ ਗੁੱਸਾ ਨਾ ਕਰਿਓ, ਮੈਂ ਗੁਰਮੀਤ ਨੂੰ ਦੱਸ ਦੱਸ ਦਿੱਤਾ ਜੇ ਸਾਰਾ ਕੁਛ।
ਉਹ ਤੇਰਾ ਬਹਿ ਜੇ ਬੇੜਾ, ਤੂੰ ਕਿਉਂ ਠੇਕਾ ਲੈ ਲਿਆ ਲੋਕਾਂ ਦੇ ਘਰ 'ਚ ਪੁਆੜੇ ਪਾਉਂਦਾ? ਜੇ ਕੋਈ ਗੱਲਬਾਤ ਹੋ ਗਈ ਨਾ ਤੇਰੇ ਜੁੰਡੇ ਉੱਤੇ ਨਾਲ ਹੀ ਲੱਗਣਾ ਸਾਵਾਂ ਮੁੜ ਕੇ,
ਉਹ ਨਹੀਂ ਲੱਗਦਾ, ਉਹ ਐਡੀ ਨਹੀਂ ਗੱਲ। ਜੇ ਤੇ ਹੋਊਗਾ ਨਾ ਦਾਲ ਦੇ ਵਿੱਚ ਕੁਛ ਕਾਲਾ, ਫੇਰ ਤੇ ਜੁੰਡੇ ਨੂੰ ਤੇਲ ਲੱਗੂਗਾ। ਤੇ ਨਹੀਂ ਮੇਰੇ ਨੂੰ ਨਹੀਂ, ਉਹਨਾਂ ਦੇ ਆਪੋ ਚੋਂ ਦੀ ਲੱਗੂਗਾ।
ਤੇਰਿਆਂ ਨੂੰ ਵੀ ਨਾਲ ਹੀ। ਹਾਂ
ਤੇ ਜੇ ਬਾਈ ਚਾਂਸ ਕੁਛ ਨਾ ਹੋਇਆ ਫੇਰ ਤੇ ਕੋਈ ਗੱਲਬਾਤ ਹੋਣੀ ਨਹੀਂ, ਫੇਰ ਮੇਰੇ ਮੈਂ ਰਹਿਣਾ ਬਸ।
ਓਏ ਰੱਬ ਕੋ ਡਰ, ਰੱਬ ਕੋਲੋਂ ਥੋੜਾ ਬਹੁਤਾ। ਕਿਸੇ ਦੇ ਘਰ ਵੱਲ ਨਹੀਂ ਧਿਆਨ ਦੇਈਦਾ ਹੋਈਦਾ, ਤੈਨੂੰ ਮੈਂ ਬੜੀ ਵਾਰੀ ਸਮਝਾਇਆ ਵਾ, ਆਪਣੇ ਕੰਮ ਨਾਲ ਮਤਲਬ ਰੱਖੀਦਾ ਬਸ।
ਤੇ ਸਾਰੀ ਦਿਹਾੜੀ ਤੇ ਮੈਂ ਵਿਹਲੀ ਰਹਿਨੀ ਆ, ਤੇ ਫਿਰ ਮੇਰਾ ਧਿਆਨ ਰੱਖਣਾ ਤੇ ਬਣਦਾ ਨਾ। ਕਦੋਂ ਦਾ ਨਿਕਲਿਆ ਵਾ ਤੇ ਹੁਣ ਆਇਆ ਜਾ ਕੇ, ਸਾਰੀ ਦਿਹਾੜੀ ਲੰਘ ਗਈ। ਕੀ ਗੱਲ, ਉਹਦੀ ਘਰ ਦੀ ਏਡੀ ਸੋਹਣੀ ਆ, ਘਰ ਨਹੀਂ ਰਹਿ ਸਕਦਾ?
ਨਹੀਂ ਤੂੰ ਉਹਦੀ ਘਰ ਦੀ ਤੋਂ ਕੀ ਲੈਣਾ ਵਾ? ਜੇ ਤੂੰ ਵਿਹਲੀ ਆ, ਤੈਨੂੰ ਮੈਂ ਪੰਜਾਹ ਵਾਰੀ ਕਿਹਾ ਕਿ ਮਾੜੀ ਮੋਟੀ ਸਿਲਾਈ ਸਿੱਖ ਲੈ, ਉਹਦੇ ਕੋਲ ਵਾਰ ਨਹੀਂ ਆਉਂਦਾ ਕੱਪੜੇ ਸੀਨ ਦਾ। ਆਪਣੇ ਸੀ ਲਿਆ ਕਰ, ਹੋਰ ਕਿਸੇ ਦੇ ਨਹੀਂ ਸੀਨੇ ਤੇ। ਨਾਲੇ ਬੰਦੇ ਦਾ ਆਪਣਾ ਮਨ ਲੱਗਾ ਰਹਿੰਦਾ ਘਰ 'ਚ। ਧਿਆਨ ਤੇਰਾ ਚੌਵੀ ਘੰਟੇ ਬਾਹਰ ਖਲਾਰਾ ਤੇ ਗੋਡੇ ਗੋਡੇ ਪਿਆ ਵਾ ਕਿ ਥਾਂ ਕੂੜਾ ਬੰਦਾ ਹੂੰਝ ਲੈਂਦਾ ਵਾ। ਚੜ੍ਹ ਗਈ ਕੋਠੇ ਤੇ ਆਣ ਕੇ ਧੁੱਪੇ, ਮੈਂ ਧੁੱਪ ਸੇਕਣੀ ਧੁੱਪ ਸੇਕਣੀ, ਤੇ ਖਲਾਰਾ ਕਿੰਨੇ ਸਾਹਮਣਾ ਥੱਲੇ ਵਾਲਾ।
ਦੱਸ ਮੈਨੂੰ।
ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੋਈਦੀਆਂ, ਅਗਲੇ ਦਾ ਭਲਾ ਵੀ ਕਰੀਦਾ ਹੋਈਦਾ ਵਾ।
ਇਹ ਕਾਹਦਾ ਭਲਾ ਵਾ?
ਆਹੋ, ਇਹ ਭਲਾ ਹੀ ਹੁੰਦਾ ਵਾ।
ਤੇ ਉਹਨੂੰ ਦੱਸ ਕੇ ਗਿਆ ਕੋਈ, ਜਿੱਥੇ ਕਿਤੇ ਗਿਆ ਵਾ, ਜੋ ਤਿਆਰ ਆ, ਕੋਈ ਨੇ ਪੁੱਛਿਆ ਕੋਈ ਤੂੰ ਕਿੱਥੇ ਚੱਲਿਆ, ਕੋਈ ਦੱਸਿਆ?
ਜੇ ਮ- ਉਹ ਬੁੰਨੀ ਤੇ ਹੈਗੀ ਆ, ਸਵਾਹ ਪਤਾ ਲੱਗਦਾ ਉਹਨੂੰ, ਸਾਰੀ ਦਿਹਾੜੀ ਸੂਟ ਸੀਂਦੀ ਰਹਿੰਦੀ ਆ।
ਆਹ ਤੇ ਫਿਰ ਬੁੰਨੀ ਕਿਹੜੇ ਪਾਸੇ, ਸਾਰੀ ਦਿਹਾੜੀ ਸੂਟ ਸੀਂਦੀ ਰਹਿੰਦੀ ਹੈ।
ਹਾਏ ਹਾਏ ਰੱਬਾ, ਮੇਰੇ ਵਰਗਾ ਚਤਨ ਰੱਖੇ ਮੇਰੇ ਵਰਗਾ, ਜਿੱਦਾਂ ਮੈਂ ਤੁਹਾਡੇ ਉੱਤੇ ਸਾਰੀ ਦਿਹਾੜੀ ਰੱਖਦੀ ਆ ਨਾ ਨਿਗਰਾਨੀ, ਓਦਾਂ ਰੱਖ ਲਿਆ ਕਰੇ ਤੇ ਬੰਦਾ ਆਪੇ ਕੰਨ ਵਾਂਗੂ ਸਿੱਧਾ ਹੋ ਜੇ।
ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਆ ਦਸ ਵਾ ਕੋਈ ਬਰਾਬਰ ਹੈਗੀ? ਸਾਰੇ ਤੇਰੇ ਕੇ ਚਤਾਨਾਂ ਵਾਲੇ ਨਹੀਂਗੇ, ਕਿਸੇ ਨੇ ਰੱਬ ਤੇ ਵੀ ਡੋਰੀਆਂ ਸੁੱਟੀਆਂ ਹੁੰਦੀਆਂ। ਚਲਾ ਚੱਲੀਏ, ਕੋਈ ਲੰਗਰ ਟੁਕੜਾ ਕਰ ਲਾ, ਕੋਈ ਚਾਹ ਵੀ ਘੁੱਟ ਬਣਾ ਕੇ ਦੇ ਦੇ। ਚੌਵੀ ਘੰਟੇ ਬਾਹਰ ਵਹਿੰਦੀ ਹੁੰਦੀ, ਬਾਹਰ ਕਿਤੇ ਕੈਮਰੇ ਫਿੱਟ ਕੀਤੇ ਆ ਤੂੰ।
ਸ਼ਾਮਾਂ ਪੈ ਗਈਆਂ।
ਚਲਾ ਚੱਲੀਏ।
ਓਦਾਂ ਤੇ ਕੈਮਰੇ ਲਵਾ ਕੇ ਨਹੀਂ ਦੇਣੇ, ਇਹੋ ਕੈਬ ਨੇ ਕੰਮ ਕਰਨੇ ਆ।
ਲਵਾ ਕੇ ਨੀ ਦੇਣੇ।
ਗੱਲਾਂ ਮਾਰਦੇ ਆ।
ਯਾਰ ਇਹਨੂੰ ਕਹਿ ਤੇ ਦਿੱਤਾ ਵੀ ਮੈਨੂੰ ਰੋਟੀ ਲਿਆ ਦੇ, ਰੋਟੀ ਪਾਉਣੀ ਕਿੱਥੇ ਯਾਰ ਮੈਂ, ਹੈਂ? ਖਾ ਕੇ ਤੇ ਇੰਨਾ ਢਿੱਡ ਪੂਰਾ ਫੁੱਲ ਹੋਇਆ ਪਿਆ ਮੇਰਾ। ਇੱਕ ਯਾਰ ਚੌਂਕੇ 'ਚ ਲੱਗੀ ਹੈ, ਚੱਲ ਉਹਨੂੰ ਵੀ ਫੋਨ ਕਰਕੇ ਕਹਿ ਦੇਵਾਂ ਮਾੜਾ ਜਿਹਾ, ਨਾਲੇ ਗੱਲ ਕਰ ਲਾਂ ਉਹਦੇ ਨਾਲ, ਮੁੜ ਕੇ ਉਹਨੇ ਹੋਣਾ ਔਖੀ ਵੀ ਮੈਨੂੰ ਫੋਨ ਕਰਕੇ ਪੁੱਛਿਆ ਵੀ ਨਹੀਂ ਆ। ਨਾਲੇ ਪੁੱਛ ਲਾਂ ਪਹੁੰਚ ਗਈ ਘਰੇ ਕਿ ਨਹੀਂ ਪਹੁੰਚ ਗਈ। ਆਹ, ਬਾਹਰ ਹੀ ਜਾ ਕੇ ਕਰਨਾ ਗੱਲ, ਉਹ ਉੱਥੇ ਖਲੋ ਕੇ, ਹੈ ਨਾ? ਆਹੋ, ਉੱਥੇ ਹੀ ਜਾਣਾ ਵਾ।
ਲੈ ਵੇਖ ਲਾ, ਮੈਂ ਰੋਟੀ ਪਾਉਣ ਆਈ ਆ ਤੇ ਫੇਰ ਚਲ ਗਏ। ਦੋਰੇ ਤੇਰੇ ਸਬਜ਼ੀ ਗਰਮ ਕਰਾਂ, ਗਰਮ ਕਰ ਕਰ ਤੇ ਅੱਗੇ ਹੀ ਹਾਲ ਕੋਈ ਨਹੀਂ ਰਹਿ ਜਾਂਦਾ ਸਬਜ਼ੀਆਂ ਦਾ। ਲੈ ਮੈਂ ਪਹਿਲਾਂ ਇਹਨੂੰ ਬੰਦ ਕਰਾਂ ਤੇ ਮੈਂ ਫਤਿਹ ਦਾ ਦੁੱਧ ਧਰਦਾ ਉੱਤੇ, ਮੈਂ ਵੇਖ ਕੇ ਆਵਾਂ ਭਲਾ ਕੀ ਕਰਨ ਡਿਆ।
ਹਾਂਜੀ, ਪਹੁੰਚ ਗਏ ਠੀਕ ਠਾਕ ਘਰੇ? ਆਹੋ, ਮੇਰੀ ਗੱਲ ਸੁਣ, ਹੁਣ ਨਾ ਤੂੰ ਅਹ, ਮੈਨੂੰ ਰਾਤ ਨੂੰ ਕਾਲ ਨਾ ਕਰੀਂ ਅੱਜ।